ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੋੜ ਦੇ ਜੰਮਪਲ ਤੇ ਨਿਊਜ਼ੀਲੈਂਡ ਨਿਵਾਸੀ 53 ਸਾਲਾ ਮਲਕੀਤ ਸਿੰਘ ਵੱਲੋਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਨੂੰ ਸਰ ਕਰਕੇ ਕੇਸਰੀ ਨਿਸ਼ਾਨ ਝੁਲਾਉਣ ਵਾਲੇ ਪਹਿਲੇ ਗੁਰਸਿੱਖ ਮਲਕੀਤ ਸਿੰਘ ਦਾ ਬਸੀ ਪਠਾਣਾ ਸ਼ਹਿਰ ਤੇ ਬਚਪਨ ਵਿੱਚ ਵਿੱਦਿਆ ਪ੍ਰਾਪਤ ਕਰਕੇ ਹੋਲੀ ਹਾਰਟ ਪਬਲਿਕ ਸਕੂਲ ਬਸੀ ਪਠਾਣਾ ਦਾ ਨਾਮ ਰੁਸ਼ਨਾਉਣ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਮਲਕੀਤ ਸਿੰਘ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹ ਪਹਿਲੇ ਅਜਿਹੇ ਸਾਬਤ ਸੂਤਰ ਗੁਰਸਿੱਖ ਵਿਅਕਤੀ ਹਨ, ਜਿਨ੍ਹਾਂ ਨੇ ਮਾਊਂਟ ਐਵਰੈਸਟ ਦੀ ਚੋਟੀ ਫਤਿਹ ਕਰਕੇ ਉੱਥੇ ਫਤਿਹ ਦੇ ਕੇਸਰੀ ਨਿਸ਼ਾਨ ਝੁਲਾਏ ਨੇ। ਇਸ ਕਾਰਜ ਨਾਲ ਫਤਿਹਗੜ੍ਹ ਸਾਹਿਬ ਤੇ ਬਸੀ ਪਠਾਣਾ ਦਾ ਨਾਮ ਵੀ ਰੋਸ਼ਨ ਹੋਇਆ ਹੈ।
It's ਅਨਡਿਸਕ੍ਰਾਈਬੇਬਲ, ਸ਼ਬਦ ਨਹੀਂ ਗੇ ਮੈਨੂੰ ਦੱਸਣ ਦੇ। 1980 ਚ ਸ਼ਾਇਦ ਮੈਂ ਇੱਥੋਂ ਗਿਆ ਸੀਗਾ, ਥਰਡ ਕਰ ਫੋਰਥ ਸੀਗਾ, ਥਰਡ ਕਰ ਲਈ ਸੀਗੀ ਤੇ ਫੋਰਥ ਦੇ ਬਿਗਨਿੰਗ 'ਚ ਹੀ ਚਲੇ ਗਿਆ ਸੀ, ਮਤਲਬ 3-4 ਮਹੀਨੇ ਲਾਏ ਸੀ ਇੱਥੇ ਤੇ ਮਤਲਬ 20 ਤੇ 44 ਸਾਲ ਹੋ ਗਏ। ਬੱਲੇ ਬੱਲੇ, ਪਤਾ ਨਹੀਂ, ਬਹੁਤ ਹੀ ਅਮੇਜ਼ਿੰਗ ਰਿਸੈਪਸ਼ਨ, ਮੈਂ ਸੋਚ ਵੀ ਨਹੀਂ ਸਕਦਾ ਕਿ ਅਸੀਂ ਬਾਹਰ ਵਾਲੇ ਇੰਨਾ ਨਹੀਂ ਐਕਸਪੈਕਟ ਕਰਦੇ ਹੁੰਦੇ, ਅਸੀਂ ਤਾਂ ਆਪਣੇ ਆਪ ਹੀ ਚਲੇ ਜਾਂਦੇ ਹਾਂ ਸਾਨੂੰ ਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ it's amazing. Thank you, thank you, so nice, no words to say anything, thank you.
ਹਾਂਜੀ, ਕਿਵੇਂ ਫੀਲ ਹੋ ਰਿਹਾ ਤੁਹਾਨੂੰ ਉਰੇ ਆ ਕੇ ਆਪਣੇ ਸਕੂਲ ਵਾਪਸ ਆ ਕੇ?
ਤੇ ਬਹੁਤ ਚੰਗਾ ਫੀਲ ਹੋ ਰਿਹਾ। ਆਮ ਇਮੋਸ਼ਨਲ, ਮੈਂ ਇਮੋਸ਼ਨਲ ਹੋ ਰਿਹਾ ਕਿਉਂਕਿ 1980 ਤੋਂ ਬਾਅਦ ਮੈਂ ਅੱਜ ਪਹਿਲੀ ਵਾਰ ਸਟੈਪ ਕਰ ਰਿਹਾ ਸਕੂਲ 'ਚ ਤੇ ਮੈਨੂੰ ਸੋਚਿਆ ਵੀ ਨਹੀਂ ਸੀ ਮੈਂ ਦੁਬਾਰਾ, ਜਿਹੋ ਜਿਹੀ ਤੁਸੀਂ ਮੈਨੂੰ ਰਿਸੈਪਸ਼ਨ ਦੇ ਰਹੇ ਹੋ, ਮੈਨੂੰ ਲੱਗਦਾ ਨਹੀਂ ਮੈਂ, I feel honoured, ਮੈਨੂੰ too much, really, really thankful to you all ਜੀ, ਉਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਸਭ ਕੁਝ ਕਰ ਰਹੇ ਨੇ, ਸਪੈਸ਼ਲੀ ਬੱਚਿਆਂ ਦਾ।
ਪੜ੍ਹਦੇ ਸੀ ਉਰੇ। ਕਦੋਂ ਤੁਹਾਡੇ ਦਿਮਾਗ 'ਚ ਆਇਆ ਵੀ ਐਵਰੈਸਟ ਫਤਿਹ ਕਰਨੀ ਹੈ?
ਜੇ ਰੀਅਲੀ ਪੁੱਛੋ ਤਾਂ ਮੈਂ ਸੋਚਿਆ ਵੀ ਨਹੀਂ ਸੀ ਇਹ ਵੀ ਐਵਰੈਸਟ ਕਰਨੀ ਆ। ਇਹ ਤਾਂ ਮੈਂ 2022 ਚ ਨਵੰਬਰ ਚ ਬੈਠੇ ਬੈਠੇ ਆਇਆ। ਤਾਂ ਹੀ ਕਹਿੰਦਾ ਪਰਮਾਤਮਾ ਬਹੁਤ ਵੱਡੀ ਹੈਗਾ, ਰੱਬ ਹੈਗਾ ਵੀ ਉਹਨਾਂ ਨੇ ਕਰਾਇਆ, ਉਹਨਾਂ ਨੇ ਕਰਾਉਣਾ ਸੀਗਾ ਤੇ without training, without any rotations ਹੁੰਦੀਆਂ ਉੱਥੇ, ਪਤਾ ਨਹੀਂ ਉਹਨਾਂ ਨੇ ਕਿਵੇਂ ਕਰਾਤਾ। ਆਮ ਸਟਿਲ, ਮੈਂ ਹੁਣ ਤੱਕ ਨਹੀਂ ਬਲੀਵ ਕਰਦਾ ਵੀ ਮੈਂ ਕਰ ਚੁੱਕਿਆ। ਤੇ ਤਾਂ ਹੀ ਕਹਿੰਦਾ ਵੀ ਰੱਬ ਕੁਛ ਵੀ ਕਰਾ ਸਕਦਾ, ਤੁਸੀਂ ਕੁਛ ਵੀ ਕਰ ਸਕਦੇ ਹੋ। ਐ ਨਹੀਂ ਹੈਗਾ ਵੀ ਮੈਂ ਉਮਰ ਇੰਨੀ ਹੋ ਗਈ, ਇਹਨਾਂ ਦੀ ਹੋ ਗਈ, ਜੇ ਕੁਛ ਕਰਨਾ ਤਾਂ ਕਰਵਾਉਣਾ ਉਹਨਾਂ ਨੇ, ਆਪਣੇ ਆਪ ਕਰਵਾ ਲੈਂਦੇ ਨੇ।
ਸਰ, ਕਦੋਂ ਸਫ਼ਰ ਸ਼ੁਰੂ ਕਰਿਆ ਉੱਥੇ ਦਾ, ਕਦੋਂ ਸਮਾਪਤ ਕਰਿਆ?
ਇਹ ਟੋਟਲ ਮੈਨੂੰ 43 ਦਿਨ ਲੱਗੇ ਨੇ।
10 ਅਪ੍ਰੈਲ 24 ਚ ਚੱਲਿਆ ਮੈਂ ਤੇ 27 ਮਈ ਨੂੰ ਵਾਪਸ ਆਇਆ। 43, 40, 40 ਦਿਨ ਤੋਂ ਉੱਤੇ ਬਣਦੇ ਨੇ ਇਹ, ਜੇ ਟੋਟਲ ਕਰੋ ਇਹ।
ਚੋਟੀ ਤੇ ਪਹੁੰਚ ਕੇ ਕੀ ਪਹਿਲਾ ਕੰਮ ਕਰਿਆ?
ਚੋਟੀ ਤੇ ਪਹਿਲਾਂ ਤਾਂ ਕਿਉਂਕਿ ਨਵੰਬਰ 22 ਚ ਮੈਨੂੰ ਇਹੀ ਆਇਆ ਸੀਗਾ ਵੀ ਨਿਸ਼ਾਨ ਸਾਹਿਬ ਚੜਾਉਣਾ।
ਅੱਛਾ।
ਤੇ ਪਤਾ ਨਹੀਂ ਵਾਹਿਗੁਰੂ ਨੇ ਜੋ ਕਰਵਾਉਣਾ ਸੀਗਾ, ਤਾਂ ਬਸ ਇਹੀ ਸੀਗਾ, ਕਿਉਂਕਿ ਜਦ ਤੁਸੀਂ ਲੰਘ ਰਹੇ ਹੋ ਨਾ, ਲਾਸਟ ਡੈਥ ਜ਼ੋਨ ਹੁੰਦੀ ਆ, ਤੇ ਇੱਕ ਡੈਥ ਜ਼ੋਨ ਹੁੰਦੀ ਹੈ ਜਿਹੜੀ 8000 ਤੋਂ ਉੱਤੇ ਹੁੰਦੀ ਆ, ਤਾਂ ਉਦੋਂ ਬੋਡੀਜ਼ ਹੁੰਦੀਆਂ ਪਈਆਂ, ਤਾਂ ਤੁਸੀਂ ਫੀਲਿੰਗ ਤੁਹਾਡੀ ਨਿਕਲ ਜਾਂਦੀ ਆ। ਤੁਹਾਨੂੰ ਇਹੀ ਹੁੰਦਾ ਵੀ ਤੁਸੀਂ ਸਮਿਟ ਕਰਨਾ ਤੇ ਬਸ ਹੋਰ ਐਗਜ਼ੌਸ਼ਨ ਬਹੁਤ ਹੋ ਜਾਂਦੀ ਹੈ, ਐਗਜ਼ੌਸਟ ਹੋ ਜਾਂਦੇ ਆ। ਬਸ ਉਦੋਂ ਇਹੀ ਸੀਗਾ ਵੀ ਹੋ ਗਿਆ।
ਸਰ, ਭਵਿੱਖ ਦਾ ਕੋਈ ਹੋਰ ਟੀਚਾ ਤੈਅ ਕਰਿਆ?
ਨਾ, ਹਜੇ ਕੋਈ ਨਹੀਂ, ਹਜੇ ਬੈਟਰ ਹਾਫ ਨਾਲ ਨੇ ਤੇ ਹਜੇ ਨਹੀਂ ਛੱਡਦੇ, ਹੁਣ ਨਾਲ ਹੀ ਰਹਿੰਦੇ ਆ।
ਬੱਚਿਆਂ ਲਈ ਕੋਈ ਸੰਦੇਸ਼?
ਹਾਂ, ਬੱਚਿਆਂ ਨੂੰ ਮੈਂ ਜ਼ਰੂਰ ਚਾਹੂੰਗਾ ਵੀ ਜੋ ਵੀ ਇਹ ਕਰਨਾ ਚਾਹੁੰਦੇ ਆ, ਕਰ ਸਕਦੇ ਨੇ। ਜੇ ਤੁਸੀਂ ਟਰੂ ਟੂ ਲਾਈਫ ਹੋ, ਕੁਛ ਵੀ ਕਰ ਸਕਦੇ ਹੋ ਤੁਸੀਂ। ਪਰ ਹਾਂ, ਤੁਹਾਨੂੰ ਸੱਚਾਈ ਦਾ ਰਾਹ ਫੜਨਾ ਪੈਣਾ। ਐ ਨਹੀਂ ਹੈ ਵੀ ਆਪਾਂ ਸ਼ਾਰਟਕਟ ਨਹੀਂ ਹੈਗੇ ਕੋਈ, ਟ੍ਰੇਨਿੰਗ ਸਭ ਕੁਝ ਕਰਨੇ ਪੈਣੇ ਆ, ਪੜ੍ਹਨਾ ਪੈਣਾ।
ਹੁਣ ਤੁਸੀਂ ਕਿੱਦਾਂ ਦਾ ਜ਼ਿੰਦਗੀ ਦਾ ਸਫ਼ਰ ਗੁਜ਼ਾਰ ਰਹੇ ਹੋ? ਇਸ ਵੇਲੇ?
ਹੁਣ ਤਾਂ ਰਿਟਾਇਰਡ ਲਾਈਫ ਆ ਟੋਟਲੀ। ਬੇਟੇ, ਵੱਡਾ ਬੇਟਾ ਆਰਮੀ 'ਚ ਸੈਕਿੰਡ ਲੈਫਟੀਨੈਂਟ ਆ ਨਿਊਜ਼ੀਲੈਂਡ 'ਚ, ਪਹਿਲਾ ਸਿੱਖ ਹੋਇਆ, ਤੇ ਉਹੀ ਬਸ ਸਾਂਭ ਰਿਹਾ ਜਾਂ ਪਿੰਡ ਆ ਜਾਂ ਪਿੰਡ 'ਚ ਖੇਤੀ ਹੈ ਪੁਰਾਣੀ। Thank you.
ਅੱਜ ਇਸ ਸਕੂਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਅੱਜ ਸਾਡਾ ਇੱਕ ਸਟੂਡੈਂਟ, ਦੇਖੋ ਮੈਂ ਕਿਸੇ ਨਾਂ ਨਾਲ ਨਹੀਂ, ਮੈਂ ਕਹੂੰਗਾ ਕਿ ਸਾਡਾ ਇੱਕ ਸਟੂਡੈਂਟ ਜਿਹੜਾ ਇੱਕ ਇੰਨੀ ਉਚਾਈ ਤੇ ਪਹੁੰਚ ਕੇ ਉਸ ਮੰਜ਼ਿਲ ਨੂੰ ਸਰ ਕਰ ਚੁੱਕਿਆ, ਔਰ ਅੱਜ ਸਾਡੀ ਮੈਂ ਇਹ ਸਮਝਦਾ ਕਿ ਇਹਨਾਂ ਦੀ ਉਚਾਈ ਦੇ ਨਾਲ ਨਾਲ ਇਸ ਸਕੂਲ ਦੀ ਵੀ ਉਚਾਈ ਜਿਹੜੀ ਹੈਗੀ ਹੈ ਇੰਨੀ ਹੋ ਗਈ, ਔਰ ਸਾਨੂੰ ਮਾਣ ਹੈ ਕਿ ਇਹ ਜਿਹੜੇ ਹੈਗੇ ਇਸ ਸਕੂਲ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ। ਜਿਵੇਂ ਤੁਸੀਂ ਪਹਿਲਾਂ ਪੁੱਛ ਰਹੇ ਸੀ ਕਿ ਜਿਹੜੀ ਮੰਜ਼ਿਲ ਹੈ ਇਹ ਤੁਸੀਂ ਸ਼ੁਰੂਆਤ ਕਿਵੇਂ ਹੋਈ, ਇਹ ਅੰਦਰ ਬੈਠੇ ਦੱਸ ਰਹੇ ਸੀ ਕਿ ਸ਼ੁਰੂਆਤ ਇਹ ਹੋਈ ਕਿ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਸੀ ਔਰ ਬੌੜ ਉਰੇ ਤੋਂ ਤਕਰੀਬਨ 7-8 ਕਿਲੋਮੀਟਰ ਹੋਊਗਾ। ਕਹਿੰਦੇ ਜਦੋਂ ਕੋਈ ਰਿਕਸ਼ਾ ਵਗੈਰਾ ਨਾ ਆਉਣਾ ਤਾਂ ਮੈਂ ਭੱਜ ਕੇ ਆ ਜਾਣਾ। ਉਹ ਜ਼ਿੰਦਗੀ ਦੀ ਜਿਹੜੀ ਸਖਤਾਈ ਹੈਗੀ ਆ, ਉਹ ਟ੍ਰੇਨਿੰਗ ਹੈਗੀ ਆ, ਉਹ ਮੇਰੇ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਕੰਮ ਆਈ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਇਹ ਸਾਡੇ ਸਕੂਲ ਦੇ ਵਿੱਚ ਆਏ ਔਰ ਸਾਡੇ ਸਕੂਲ ਦੇ ਵਿੱਚ ਆ ਕੇ ਬੱਚਿਆਂ ਨੂੰ ਜਿਹੜਾ ਹੈਗਾ ਆਉਣ ਵਾਲੇ ਭਵਿੱਖ ਦੇ ਵਿੱਚ ਮੋਟੀਵੇਸ਼ਨ ਦੇਣ।
प्रॉपर्टी बेचने और खरीदने के लिए संपर्क करें फेयर डील प्रॉपर्टीज।